ਹੁਣ ਤੱਕ ਦੀ ਵੱਡੀ ਖਬਰ ਦੇ ਨਾਲ ਤੁਹਾਨੂੰ ਜੋੜਦੇ ਹਾਂ, ਅਰਵਿੰਦ ਕੇਜਰੀਵਾਲ ਐਲਜੀ ਦਫ਼ਤਰ ਪਹੁੰਚੇ ਨੇ, ਜਿੱਥੇ ਅਰਵਿੰਦ ਕੇਜਰੀਵਾਲ ਵੱਲੋਂ ਅਸਤੀਫਾ ਸੌਂਪਿਆ ਗਿਆ ਤੇ ਅਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ ਦੇ ਵਜੋਂ ਅਸਤੀਫਾ ਸੌਂਪ ਦਿੱਤਾ ਹੈ ਤੇ ਇਸੇ ਤੇ ਆਤਿਸ਼ੀ ਨੂੰ ਸੀਐਮ ਦੇ ਅਹੁਦੇ ਲਈ ਜ਼ਿੰਮੇਵਾਰੀ ਦਿੱਤੀ ਹੈ। ਤੇ ਹੁਣ ਤੱਕ ਦੀ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਸੋ ਅੱਜ ਅਰਵਿੰਦ ਕੇਜਰੀਵਾਲ ਸ਼ਾਮ ਨੂੰ ਐਲਜੀ ਦੇ ਦਫ਼ਤਰ ਪਹੁੰਚੇ ਨੇ। ਉਹ ਉਪ ਰਾਜਪਾਲ ਵੀਕੇ ਸਕਸੇਨਾ ਨੂੰ ਆਪਣਾ ਅਸਤੀਫਾ ਉਹਨਾਂ ਨੇ ਸੌਂਪ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਲ ਦੀ ਬੈਠਕ ਹੋਈ ਸੀ, ਜਿਸ ਵਿੱਚ ਆਤਿਸ਼ੀ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਆਮ ਆਦਮੀ ਪਾਰਟੀ ਦੀ ਆਗੂ ਜੋ ਆਤਿਸ਼ੀ ਉਹਨਾਂ ਦੇ ਨਾਲ ਸੀ। ਸੋ ਅਰਵਿੰਦ ਕੇਜਰੀਵਾਲ ਨੇ ਐਤਵਾਰ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਗੱਲ ਕਹੀ ਸੀ। ਉਹਨਾਂ ਨੇ ਕਿਹਾ ਸੀ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਉਦੋਂ ਬੈਠਣਗੇ ਜਦੋਂ ਜਨਤਾ ਉਹਨਾਂ ਨੂੰ ਇਮਾਨਦਾਰੀ ਦਾ ਪ੍ਰਮਾਣ ਪੱਤਰ ਦੇਗੀ। ਤੇ ਆਤਿਸ਼ੀ ਨੇ ਕੇਜਰੀਵਾਲ ਦੇ ਉੱਤਰਾਧਿਕਾਰੀ ਚੁਣੇ ਜਾਣ ਤੇ ਪਾਰਟੀ ਦੀ ਮੁਖੀ ਹੋਣ ਦਾ ਨਾਮ ਧੰਨਵਾਦ ਕੀਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਆਤਿਸ਼ੀ ਮਾਰਲੇਨਾ ਜੋ ਕਿ ਤੀਜੀ ਮੁੱਖ ਮੰਤਰੀ ਜਿਹੜੀ ਹੋਏਗੀ, ਸੋ ਦਿੱਲੀ ਦਾ ਮੁੱਖ ਮੰਤਰੀ ਬਣਨ ਤੋਂ ਬਾਅਦ ਆਤਿਸ਼ੀ ਦੀ ਪਹਿਲੀ ਪ੍ਰਤੀਕਿਰਿਆ ਸਾਹਮਣੇ ਆਈ ਸੀ। ਉਹਨਾਂ ਨੇ ਕਿਹਾ ਸੀ ਕਿ ਇੱਕ ਪਾਸੇ ਖੁਸ਼ੀ ਹੈ, ਦੂਜੇ ਪਾਸੇ ਦੁੱਖ ਹੈ। ਦਿੱਲੀ ਦੀ ਮੁੱਖ ਮੰਤਰੀ ਬਣਨ ਤੋਂ ਬਾਅਦ ਆਤਿਸ਼ੀ ਦੀ ਪਹਿਲੀ ਪ੍ਰਤੀਕਿਰਿਆ ਸਾਹਮਣੇ ਆਈ ਸੀ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਖੁਸ਼ੀ ਹੈ, ਦੂਜੇ ਪਾਸੇ ਦੁੱਖ ਵੀ ਹੈ। ਦੁੱਖ ਇਸ ਗੱਲ ਦਾ ਹੈ ਕਿ ਪ੍ਰਸਿੱਧ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਰਹੇ ਨੇ ਤੇ ਅਗਲੇ ਕੁਝ ਮਹੀਨਿਆਂ ਤੱਕ ਮੈਂ ਸਿਰਫ ਉਹਨਾਂ ਦੇ ਟੀਚੇ ਤੇ ਕੰਮ ਕਰਾਂਗੀ। ਇਹ ਟੀਚਾ ਕੇਜਰੀਵਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਬਹਾਲ ਕਰਨਾ ਹੋਵੇਗਾ ਤੇ ਮੈਂ ਉਹਨਾਂ ਨੂੰ ਜਿਹੜਾ ਆ ਉਹਨਾਂ ਦਾ ਮਾਰਗਦਰਸ਼ਨ ਕਰੂੰਗੀ। ਸੋ ਮੁੱਖ ਮੰਤਰੀ ਦੇ ਵਜੋਂ ਕੰਮ ਕਰਾਂਗੀ। ਸੋ ਆਤਿਸ਼ੀ ਨੇ ਇਹ ਕਿਹਾ ਕਿ ਵਿਧਾਇਕਾਂ ਤੇ ਵਰਕਰਾਂ ਨੂੰ ਇਹ ਜਿਹੜੀ ਹੈ ਇਸ ਉੱਤੇ ਜੋ ਮੌਕੇ ਉੱਤੇ ਵਧਾਈ ਨਾ ਦੇਣ ਵਾਸਤੇ ਵੀ ਕਿਹਾ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਜਿਹੜੀ ਹੈ ਇਹ ਦੁੱਖ ਦੀ ਘੜੀ ਹੈ ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਮੈਨੂੰ ਜੋ ਵਿਧਾਇਕ ਬਣਾਇਆ ਗਿਆ ਆ, ਪਰ ਫਿਰ ਵੀ ਉਹਨਾਂ ਨੇ ਧੰਨਵਾਦ ਕੀਤਾ ਹੈ। ਪਰ ਉਹਨਾਂ ਨੇ ਕਿਹਾ ਕਿ ਮੈਂ ਇੱਕ ਸਧਾਰਨ ਪਰਿਵਾਰ ਚੋਂ ਹਾਂ, ਜੇਕਰ ਮੈਂ ਕਿਸੇ ਹੋਰ ਪਾਰਟੀ ਵਿੱਚ ਸ਼ਾਮਲ ਹੁੰਦੀ ਤਾਂ ਮੈਨੂੰ ਚੋਣ ਲੜਨ ਦੇ ਲਈ ਟਿਕਟ ਵੀ ਨਹੀਂ ਸੀ ਮਿਲਣੀ, ਜੋ ਅੱਜ ਮੈਨੂੰ ਮੁੱਖ ਮੰਤਰੀ ਦਾ ਅਹੁਦਾ ਮਿਲਿਆ। ਸੋ ਤੁਹਾਨੂੰ ਵੱਡੀ ਖਬਰ ਦੇ ਨਾਲ ਜੋੜਦੇ ਹਾਂ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਅੱਜ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਉਹ ਐਲਜੀ ਦੇ ਦਫ਼ਤਰ ਪਹੁੰਚੇ ਨੇ, ਜਿੱਥੇ ਉਹਨਾਂ ਵੱਲੋਂ ਜਿਹੜਾ ਆ ਅੱਜ ਅਸਤੀਫਾ ਦੇ ਦਿੱਤਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਆਤਿਸ਼ੀ ਵੱਲੋਂ ਵੀ ਸਰਕਾਰ ਦੇ ਗਠਨ ਕਰਨ ਦਾ ਜੋ ਦਾਅਵਾ ਪੇਸ਼ ਕੀਤਾ ਹੈ, ਵਿਧਾਇਕ ਮੰਤਰੀ ਮੰਡਲ ਦੀ ਜਿਹੜੀ ਹੈ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਜ਼ਿੰਮੇਵਾਰੀ ਜਿਹੜੀ ਹੈ ਆਤਿਸ਼ੀ ਨੂੰ ਦਿੱਤੀ ਜਾਂਦੀ ਹੈ। ਸੋ ਇਸ ਵਕਤ ਦੀਆਂ ਤਸਵੀਰਾਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ ਉਹ ਨੇ ਕਿ ਐਲਜੀ ਦੇ ਦਫ਼ਤਰ ਅਰਵਿੰਦ ਕੇਜਰੀਵਾਲ ਪਹੁੰਚਦੇ ਨੇ, ਜਿੱਥੇ ਉਹ ਆਪਣਾ ਅਸਤੀਫਾ ਜਿਹੜਾ ਆ ਉਹ ਐਲਜੀ ਨੂੰ ਸੌਂਪ ਦਿੰਦੇ ਨੇ ਤੇ ਇਸ ਦੇ ਨਾਲ ਜੋ ਅਗਲੀ ਮੁੱਖ ਮੰਤਰੀ ਹੈ ਆਤਿਸ਼ੀ ਮਾਰਲੇਨਾ, ਉਹ ਵੀ ਉਹਨਾਂ ਦੇ ਨਾਲ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ।